ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshairpur news ਦੇ ਨਾਲ ਤੇ ਮੈਂ chetan kashyap। ਦੇਸ਼ ਭਰ ਦੇ ਵਿੱਚ ਹੋਈਆਂ lok sabha ਚੋਣਾਂ ਦੇ ਨਤੀਜੇ ਸਭ ਦੇ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੀ ਬੇਸ਼ੱਕ ਹੈਟ੍ਰਿਕ ਤਾਂ ਜ਼ਰੂਰ ਹੋਈ ਹੈ ਐਨਡੀਏ ਸਰਕਾਰ ਦੀ, ਪਰੰਤੂ ਭਾਜਪਾ ਵੱਲੋਂ ਜੋ ਅਬ ਕੀ ਬਾਰ 400 ਪਾਰ ਦਾ ਨਾਅਰਾ ਦਿੱਤਾ ਗਿਆ ਸੀ, ਤਾਂ ਉਸ ਨਾਅਰੇ ਨੂੰ ਪੂਰਾ ਕਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਈ ਕਈ ਮੀਲ ਤੱਕ ਦੂਰੀ ਰਹਿ ਗਈ ਸਾਬਤ ਹੋਈ ਹੈ। ਸੋ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਭਾਰਤੀ ਜਨਤਾ ਪਾਰਟੀ ਦੀ ਇੱਕ ਵੱਡੀ ਹਾਰ ਹੋਈ ਹੈ, ਭਾਜਪਾ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਇਸ ਤੋਂ ਪਹਿਲਾਂ ਮੈਂ ਇੱਕ ਗੱਲ ਸ਼ੁਰੂਆਤ ਦੇ ਵਿੱਚ ਦੱਸ ਦੇਣਾ ਚਾਹੁੰਦਾ ਕਿ ਜਦੋਂ ਹੁਸ਼ਿਆਰਪੁਰ ਤੋਂ ਮੌਜੂਦਾ ਸਾਂਸਦ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਭਾਜਪਾ ਵੱਲੋਂ ਉਮੀਦਵਾਰ ਦੇ ਤੌਰ ਤੇ lok sabha ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਤਾਂ ਉਸ ਵਕਤ ਅਦਾਰਾ hoshiarpur news ਵੱਲੋਂ ਖਬਰ ਚਲਾਈ ਗਈ ਸੀ ਟਿਕਟ ਮਿਲਦਿਆਂ ਸਾਰ ਹੀ ਕਿ ਮੰਤਰੀ ਸੋਮ ਪ੍ਰਕਾਸ਼ ਦੀ ਢਿੱਲੀ ਕਾਰਗੁਜ਼ਾਰੀ ਉਮੀਦਵਾਰ ਪਤਨੀ ਲਈ ਬਣੇਗੀ ਹਾਰ ਦਾ ਕਾਰਨ। ਤਾਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ hoshiarpur news ਤੇ ਇਸ ਖਬਰ ਤੇ ਮੋਹਰ ਲੱਗੀ ਹੈ। ਜੀ ਹਾਂ, 2019 ਦੇ ਵਿੱਚ ਭਾਜਪਾ ਜੋ ਕਿ 48,000 ਤੋਂ ਵਧੇਰੇ ਦੀ ਲੀਡ ਦੇ ਨਾਲ ਹੁਸ਼ਿਆਰਪੁਰ lok sabha ਹਲਕੇ ਤੋਂ ਜਿੱਤੀ ਸੀ, ਤਾਂ ਇਸ ਵਾਰੇ ਭਾਜਪਾ ਦਾ ਕਿਲ੍ਹਾ ਜਿਹੜਾ ਉਹ ਢਹਿ ਢੇਰੀ ਹੋ ਚੁੱਕਿਆ ਹੈ। ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਭਾਜਪਾ ਨੂੰ ਹਰਾ ਦਿੱਤਾ ਹੈ ਤੇ ਕੋਈ ਥੋੜ੍ਹੀਆਂ ਵੋਟਾਂ ਦੇ ਨਾਲ ਨਹੀਂ, ਬਲਕਿ 2 ਲੱਖ ਦੇ ਵੋਟਾਂ ਦੇ ਅੰਕੜੇ ਤੱਕ ਵੀ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨਹੀਂ ਪਹੁੰਚ ਸਕੀ। ਤੇ ਜਿਵੇਂ ਹੀ ਰੁਝਾਨ ਆਉਣੇ ਸ਼ੁਰੂ ਹੋਏ ਸੀ ਤਾਂ ਲਗਾਤਾਰ ਭਾਜਪਾ ਜਿਹੜੀ ਆਪਣੀ ਹੋਰਨਾਂ ਵਿਰੋਧੀ ਪਾਰਟੀਆਂ ਨਾਲੋਂ ਪਛੜਦੀ ਜਾ ਰਹੀ ਸੀ, ਜਿਸ ਨੂੰ ਵੇਖਦਿਆਂ ਹੋਇਆਂ ਅਨੀਤਾ ਸੋਮ ਪ੍ਰਕਾਸ਼ ਅੱਧ ਵਿਚਕਾਰ ਹੀ ਕਾਊਂਟਿੰਗ ਸੈਂਟਰ ਤੋਂ ਬਾਹਰ ਨਿਕਲ ਗਏ ਸਨ ਤੇ ਆਪਣੇ ਘਰ ਨੂੰ ਉਹਨਾਂ ਵੱਲੋਂ ਚਾਲੇ ਪਾ ਲਏ ਗਏ ਸਨ। ਤਾਂ ਹੁਣ ਇਸ ਖਬਰ ਤੇ ਮੋਹਰ ਜ਼ਰੂਰ ਲੱਗੀ ਹੈ ਕਿ ਮੰਤਰੀ ਸੋਮ ਪ੍ਰਕਾਸ਼ ਦੀ ਢਿੱਲੀ ਕਾਰਗੁਜ਼ਾਰੀ ਹੈ ਜਿਹੜੀ ਉਹ ਅਨੀਤਾ ਸੋਮ ਪ੍ਰਕਾਸ਼ ਲਈ ਹਾਰ ਦਾ ਵੱਡਾ ਕਾਰਨ ਬਣੀ ਹੈ। ਬੇਸ਼ੱਕ ਭਾਜਪਾ ਦੇ ਵੱਡੇ ਵੱਡੇ ਆਗੂ ਹੁਸ਼ਿਆਰਪੁਰ ਦੇ ਵਿੱਚ ਕਿਉਂ ਨਾ ਆਏ ਹੋਣ, ਬੇਸ਼ੱਕ ਭਾਜਪਾ ਦੇ ਆਗੂਆਂ ਵੱਲੋਂ ਸਮੇਂ-ਸਮੇਂ ਤੇ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਸੋਮ ਪ੍ਰਕਾਸ਼ ਹੋਰਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਕਰਵਾਏ ਗਏ ਨੇ। ਕਿੰਨੇ ਕੁ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹੋਏ ਨੇ, ਇਸ ਦਾ ਜਵਾਬ ਹੁਸ਼ਿਆਰਪੁਰ ਦੀ ਜਨਤਾ ਵੱਲੋਂ ਦੇ ਦਿੱਤਾ ਗਿਆ। ਹਾਲਾਂਕਿ ਫਗਵਾੜਾ ਹਲਕੇ ਨੂੰ ਸੋਮ ਪ੍ਰਕਾਸ਼ ਦਾ ਗੜ੍ਹ ਮੰਨਿਆ ਜਾਂਦਾ ਸੀ ਤੇ ਫਗਵਾੜਾ ਤੋਂ ਵੀ ਅਨੀਤਾ ਸੋਮ ਪ੍ਰਕਾਸ਼ ਦੀ ਇੱਕ ਵੱਡੀ ਹਾਰ ਹੋਈ ਹੈ, ਤਾਂ ਉੱਥੋਂ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉੱਥੋਂ ਲੀਡ ਮਿਲੀ ਹੈ। ਮੁਕੇਰੀਆਂ, ਦਸੂਹਾ ਦੋ ਅਜਿਹੇ ਹਲਕੇ ਸਨ ਕਿ 2019 ਦੇ ਵਿੱਚ ਜਿੱਥੋਂ ਭਾਜਪਾ ਨੂੰ 50-50 ਹਜ਼ਾਰ, 70-70 ਹਜ਼ਾਰ ਦੀ ਲੀਡ ਮਿਲੀ ਸੀ, ਤਾਂ ਅੱਜ 2024 ਦੇ ਵਿੱਚ ਮੁਕੇਰੀਆਂ ਦੇ ਵਿੱਚ ਇਹ ਲੀਡ ਆ ਜਿਹੜੀ ਉਹ ਮਹਿਜ਼ 11,000 ਤੱਕ ਰਹਿ ਗਈ ਸੀ ਤੇ ਦਸੂਹਾ ਦੇ ਵਿੱਚ 4000 ਤੱਕ ਰਹਿ ਗਈ ਸੀ। ਤਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਤੋਂ ਬੇਸ਼ੱਕ ਲੀਡ ਮਿਲੀ ਹੈ ਭਾਜਪਾ ਨੂੰ, ਪਰੰਤੂ ਉਹ ਕੋਈ ਬਹੁਤ ਵੱਡੀ ਲੀਡ ਨਹੀਂ ਹੈ, 1600-1700 ਵੋਟਾਂ ਦੀ ਉਹ ਲੀਡ ਹੈ। ਸੋ ਸੋਮ ਪ੍ਰਕਾਸ਼ ਜੀ, ਹੁਣ ਤੁਹਾਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੀ ਕਾਰਗੁਜ਼ਾਰੀ ਉਹ ਢਿੱਲੀ ਵੀ ਰਹੀ ਹੈ ਤੇ ਮਾੜੀ ਵੀ ਰਹੀ ਹੈ। ਤੁਸੀਂ ਹੁਸ਼ਿਆਰਪੁਰ ਦੇ ਵੋਟਰਾਂ ਦੀਆਂ ਉਮੀਦਾਂ ਤੇ ਉਹਨਾਂ ਦੀਆਂ ਆਸਾਂ ਤੇ ਖਰਾ ਉਤਰਨ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਏ ਹੋ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਤੁਹਾਨੂੰ ਇੱਕ ਵੱਡੀ ਹਾਰ ਦਾ, ਤੁਹਾਡੀ ਉਮੀਦਵਾਰ ਪਤਨੀ ਨੂੰ ਵੱਡੀ ਹਾਰ ਦਾ ਮੂੰਹ ਵੇਖਣਾ ਪਿਆ।
ਸੋ ਜਦੋਂ ਵੀ ਕਿਸੇ ਵੀ ਰਾਜਨੀਤਿਕ ਆਗੂ ਦੇ ਨਾਲ ਗੱਲਬਾਤ ਹੁੰਦੀ ਸੀ, ਮਾਫੀ ਚਾਹੁੰਦਾ, ਕਿਸੇ ਆਮ ਵੋਟਰ ਦੇ ਨਾਲ, ਹੁਸ਼ਿਆਰਪੁਰ ਦੀ ਆਮ ਜਨਤਾ ਦੇ ਨਾਲ ਗੱਲਬਾਤ ਹੁੰਦੀ ਸੀ, ਤਾਂ ਉਹਨਾਂ ਵੱਲੋਂ ਆਮ ਤੌਰ ਤੇ ਇਹੀ ਗੱਲ ਕਹੀ ਜਾਂਦੀ ਸੀ ਕਿ ਸੋਮ ਪ੍ਰਕਾਸ਼ ਹੁਣਾਂ ਦਾ ਜਿਹੜਾ ਦਾਇਰਾ ਹੈ ਉਹ ਫਗਵਾੜਾ ਤੋਂ ਸਿਰਫ ਹੁਸ਼ਿਆਰਪੁਰ ਤੱਕ ਦਾ ਹੈ ਤੇ ਹੁਸ਼ਿਆਰਪੁਰ ਦੇ ਵਿੱਚ ਇੱਕ ਵਿਸ਼ੇਸ਼ ਆਗੂ ਦੇ ਘਰ ਤੱਕ ਦਾ, ਯਾਨੀ ਕਿ ਤੀਕਸ਼ਣ ਸੂਦ ਦੇ ਘਰ ਤੱਕ ਦਾ ਉਹਨਾਂ ਦਾ ਜਿਹੜਾ ਦਾਇਰਾ, ਤਾਂ ਉਸ ਤੋਂ ਵੱਡਾ ਦਾਇਰਾ ਜਾਂ ਆਪਣੇ ਦਾਇਰੇ ਨੂੰ ਸੋਮ ਪ੍ਰਕਾਸ਼ ਅੱਗੇ ਵਧਾਉਣ ਦੇ ਵਿੱਚ ਅਸਫਲ ਰਹੇ ਨੇ, ਜਿਸ ਦੇ ਸਿੱਟੇ ਵਜੋਂ ਹੁਸ਼ਿਆਰਪੁਰੀਆਂ ਨੇ ਵੀ ਮੂਧੇ ਮੂੰਹ ਮਾਰਿਆ ਹੈ ਸੋਮ ਪ੍ਰਕਾਸ਼ ਉਹਨਾਂ ਦੀ ਕਾਰਗੁਜ਼ਾਰੀ ਨੂੰ, ਤਾਂ ਵਿੱਚੇ ਉਹਨਾਂ ਦੀ ਟਿਕਟ ਦੀ ਦਾਅਵੇਦਾਰੀ ਨੂੰ, ਜੋ ਉਮੀਦਵਾਰ ਦੇ ਤੌਰ ਤੇ ਉਹਨਾਂ ਦੀ ਪਤਨੀ ਚੋਣ ਮੈਦਾਨ ਦੇ ਵਿੱਚ ਨਿੱਤਰੀ ਸੀ। ਤਾਂ ਹੁਣ ਹਰ ਇੱਕ ਰਾਜਨੀਤਿਕ ਪਾਰਟੀ ਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਲੋਕ ਹੁਣ ਉਸ ਤਰ੍ਹਾਂ ਪਹਿਲੇ ਵਰਗੇ ਵੋਟਰ ਨਹੀਂ ਰਹੇ ਨੇ। ਸੋਸ਼ਲ ਮੀਡੀਆ ਦਾ ਡਿਜੀਟਲ ਜ਼ਮਾਨਾ ਹੈ, ਤਾਂ ਲੋਕ ਹਰ ਇੱਕ ਗੱਲ ਨੂੰ ਚੰਗੀ ਤਰ੍ਹਾਂ ਦੇ ਨਾਲ ਜਾਣਦੇ ਨੇ। ਤਾਂ ਜੇਕਰ ਦੂਜੇ ਪਾਸੇ ਆਪਾਂ ਢਿੱਲੀ ਕਾਰਗੁਜ਼ਾਰੀ ਤੋਂ ਲੈ ਕੇ ਢਿੱਲੀ ਕਾਰਗੁਜ਼ਾਰੀ ਤੋਂ ਇਲਾਵਾ ਉਹਨਾਂ ਦੇ ਵਿਕਾਸ ਦੇ ਕੰਮਾਂ ਦੀ ਗੱਲ ਕਰੀਏ, ਤਾਂ ਵਿਕਾਸ ਦੇ ਕੰਮ ਵੀ ਸੋਮ ਪ੍ਰਕਾਸ਼ ਹੋਰਾਂ ਵੱਲੋਂ ਕਿੰਨੇ ਕੁ ਕਰਵਾਏ ਗਏ ਨੇ, ਇਹ ਵੀ ਬੋਲ ਕੇ ਦੱਸਣ ਦੀ ਮੈਨੂੰ ਲੋੜ ਨਹੀਂ ਹੈ। ਸੋ ਕਹਿੰਦੇ ਨੇ ਕਿ ਚਾਰ ਮਾਰਗੀ ਰੋਡ ਉਹ ਲੈ ਕੇ ਆਏ ਨੇ, ਹੁਸ਼ਿਆਰਪੁਰ ਰੇਲਵੇ ਸਟੇਸ਼ਨ ਦਾ ਜਿਹੜਾ ਆਧੁਨਿਕੀਕਰਨ ਕੀਤਾ ਜਾ ਰਿਹਾ ਹੈ, ਪਰੰਤੂ ਉਹ ਕਦੋਂ ਕੀਤਾ ਜਾ ਰਿਹਾ ਸੀ ਜਾਂ ਕਦੋਂ ਪ੍ਰੋਜੈਕਟ ਆਏ? ਜਦੋਂ lok sabha ਚੋਣਾਂ ਨੂੰ ਮਹਿਜ਼ 1.5-2 ਮਹੀਨਿਆਂ ਦਾ ਸਮਾਂ ਜਿਹੜਾ ਬਾਕੀ ਰਹਿੰਦਾ ਸੀ। ਹੋ ਸਕਦਾ ਥੋੜਾ ਬਹੁਤਾ ਸਮਾਂ ਜ਼ਿਆਦਾ ਹੋਵੇ ਜਾਂ ਘੱਟ ਹੋਵੇ, ਪਰੰਤੂ ਐਨ ਪੀਕ ਤੇ ਜਦੋਂ ਸਰਕਾਰ ਦੇ ਮੁਕੰਮਲ ਹੋਣ ਦਾ ਜਿਹੜਾ ਸਮਾਂ ਹੋਣ ਵਾਲਾ ਸੀ, ਤਾਂ ਉਸ ਵਕਤ ਸੋਮ ਪ੍ਰਕਾਸ਼ ਹੋਰਾਂ ਵੱਲੋਂ ਇਹ ਪ੍ਰੋਜੈਕਟ ਲਿਆਂਦੇ ਗਏ ਨੇ। ਤਾਂ ਲੋਕਾਂ ਦੇ ਵਿੱਚ ਵਿਚਰਨ ਦੇ ਵਿੱਚ ਬੁਰੀ ਤਰ੍ਹਾਂ ਦੇ ਵਿੱਚ ਅਸਫਲ ਹੋਏ ਨੇ ਸੋਮ ਪ੍ਰਕਾਸ਼, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਭਾਜਪਾ ਨੂੰ ਇੱਕ ਬਹੁਤ ਹੀ ਜ਼ਿਆਦਾ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ।